Roshan Prince ਦੀ ਗੱਲ ਸੁਣਾਉ ਤੁਹਾਨੂੰ ਮੈਂ।
ਜੀ।
ਰਾਜਸਥਾਨ ਮੇਰੀ ਕਾਫੀ ਰਿਸ਼ਤੇਦਾਰੀਆਂ ਨੇ, ਮੇਰੇ ਚਾਚਾ ਜੀ ਉੱਧਰ ਨੇ, ਮੇਰੇ ਭੂਆ ਜੀ ਉੱਧਰ ਨੇ, ਹੋਰ ਵੀ ਕਾਫੀ ਅੱਗੇ ਪਰਿਵਾਰ ਵੱਧ ਗਿਆ। ਮੈਂ ਉੱਧਰ ਚਲਿਆ ਗਿਆ। Roshan Prince ਜਦੋਂ ਐਮ ਐਚ ਵਨ ਤੋਂ ਲੀਡ ਕੀਤੀ ਉਹ ਬੰਦੇ ਨੇ, ਸਿਲੈਕਟ ਹੋ ਗਿਆ ਅਤੇ ਜਦੋਂ ਨਾਮਜ਼ਦ ਕਰਤਾ, ਅਤੇ ਸਚਨ ਹੂਜਾ ਮੇਰਾ ਛੋਟਾ ਭਰਾ ਹੈ ਔਰ ਸੰਗੀਤ ਸਮਰਾਟ ਚਰਨਜੀਤ ਹੂਜਾ ਸਾਹਿਬ, ਮੇਰੇ ਕਾਫੀ ਗੀਤਾਂ 'ਚ ਉਹਨੇ ਸੰਗੀਤ ਦਿੱਤਾ ਮਾਣਕ ਸਾਹਿਬ ਦੇ।
ਜੀ, ਬਿਲਕੁਲ ਜੀ, ਜੀ ਜੀ।
ਅਤੇ ਮੈਂ ਉਹਦੀ ਬਹੁਤ ਇੱਜ਼ਤ ਕਰਦਾ, ਉਹ ਮੈਨੂੰ ਬਹੁਤ ਪਿਆਰ ਕਰਦੇ ਆ। ਅਤੇ ਮੈਨੂੰ ਕਹਿੰਦਾ ਤੂੰ ਮੇਰੇ ਸਚਨ ਵਰਗਾ ਹੀ ਆ। ਅਤੇ ਸਚਨ ਮੈਨੂੰ ਕਹਿੰਦਾ ਬਰਾੜ ਸਾਹਿਬ ਵੀ ਮੈਂ ਯਾਰ ਇਸ Roshan Prince ਰਿਕਾਰਡ ਕਰਨਾ ਅਤੇ ਮੈਂ ਤੇਰਾ ਗਾਣਾ ਪਾਉਣਾ ਇੱਕ, ਅਤੇ ਗਾਣਾ ਮੈਨੂੰ ਦੇ। ਹੁਣ ਮੈਂ ਰਾਜਸਥਾਨ ਫਿਰਾਂ ਜੀ, ਮੇਰੇ ਕੋਲ ਕੋਈ ਪੈਨ ਨਾ, ਕੋਈ ਕਾਗਜ਼ ਨਾ, ਘਰੇ ਤਾਂ ਸਾਰਾ ਕੁਛ ਸਿਸਟਮ ਆਪਣਾ ਹੁੰਦਾ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਰਦਾ ਜੀ। ਜ਼ਿਆਦਾ ਸਰ੍ਹੋਂ 'ਚ ਅਸੀਂ ਤੁਰੇ ਫਿਰੀਏ ਅਤੇ ਇੱਕ ਕੋਈ ਕੁੜੀ ਜਾ ਰਹੀ ਹੈ, ਉਹਦੇ ਪੀਲਾ ਸੂਟ ਪਾਇਆ, ਕੋਈ ਗਾਣਾ ਮੇਰੇ ਕੋਲੇ ਨਾ, ਕੋਈ ਇਹ ਸਿਸਟਮ ਨਹੀਂ ਸੀਗਾ। ਮਿਸਿਜ ਮੇਰੇ ਨਾਲ, ਪਰਿਵਾਰ 'ਚ ਕੋਈ ਹੈ ਨਹੀਂ ਸੀ, ਬੇਟੀ ਮੇਰੀ ਬਾਹਰ ਪੜ੍ਹਦੀ ਸੀ, ਕੋਈ ਗਾਣਾ ਵੀ ਕਿਹੜਾ ਦੇਵੇ ਮੈਨੂੰ। ਚਲੋ ਮੈਂ ਉੱਥੇ ਲਿਖਿਆ, ਅੱਜ ਨਿਕਲੀ ਸਰ੍ਹੋਂ ਦਾ ਫੁੱਲ ਬਣ ਕੇ ਨਹੀਂ ਤੁਰੇ ਹਿੱਕ ਤਣ ਕੇ ਨਹੀਂ, ਗੱਲ ਤਾਂ ਜ਼ਰੂਰ ਕੋਈ ਹੈ।
ਓਏ ਹੋਏ।
ਅਠਾਈ ਅੰਤਰਾ ਸੀ ਮੇਰੇ ਨਾਲ ਪਹਿਲਾਂ ਹੀ, ਉਹਨੇ ਮੈਨੂੰ ਲਿਖਾਇਆ।
ਜੀ।
ਫਿਰ ਦੋ ਅੰਤਰੇ ਮੈਂ ਹੋਰ ਲੈ ਕੇ ਦੋ ਦੋ ਬੋਲੀਆਂ ਪਾ ਕੇ ਉਹਨੂੰ ਵਾਪਸ ਭੇਜਿਆ। ਉਹ ਗੀਤ ਇਹ ਆਪਣੇ Roshan Prince ਦੇ ਕੋਈ ਵੀ ਤੁਸੀਂ ਅਖਾੜਾ ਸੁਣਿਓ ਕਦੇ ਵੀ, ਉਹ ਤਾਂ ਵੈਸੇ ਜ਼ਿਆਦਾ ਧਾਰਮਿਕ ਗਾਉਂਦੇ ਆ, ਜੇ ਦੂਜਾ ਸੱਭਿਆਚਾਰਕ ਗਾਉਂਦੇ ਆ ਤਾਂ ਦੂਸਰਾ ਗੀਤ ਇਹੀ ਹੁੰਦਾ, ਅੱਜ ਨਿਕਲੀ ਸਰ੍ਹੋਂ ਦਾ ਫੁੱਲ ਬਣ ਕੇ ਨਹੀਂ ਤੁਰੇ ਹਿੱਕ ਤਣ ਕੇ ਨਹੀਂ, ਗੱਲ ਤਾਂ ਜ਼ਰੂਰ ਕੋਈ ਹੈ।